ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਐਸਡੀਐਮ ਬਰਨਾਲਾ ਹਰਪ੍ਰੀਤ ਸਿੰਘ ਮੈਂ ਤੁਹਾਨੂੰ ਇਹ ਥੋੜਾ ਜਿਹਾ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਗਾ ਵੀ ਆ ਜਿਹੜਾ ਅਟੈਕ ਤਰ੍ਹਾਂ ਦੀ ਸਿਚੁਏਸ਼ਨ ਜਾਂ ਬੰਦੋਲ ਆਪਣੇ ਚੱਲ ਰਹੀ ਹੈ ਇਹਦੇ ਵਿੱਚ ਕੁਝ ਆਵਾਜ਼ ਆਈ ਸੀ ਸਾਨੂੰ ਕੋਈ ਜਿਹਦੇ ਕਰਕੇ ਅਸੀਂ ਸਾਰਾ ਪ੍ਰਸ਼ਾਸਨ ਐਕਟਿਵ ਹੋਇਆ ਤੇ ਇੱਥੇ ਮੈਸੇਜ ਲੱਗਿਆ ਵੀ ਆਪਣੀ ਜਿਹੜੀ ਮਸ਼ੀਨਰੀ ਹੈਗੀ ਜਿੱਦਾਂ ਫਾਇਰ ਟੈਂਡਰ ਜਾਂ ਐਂਬੂਲੈਂਸ ਕੁਝ ਕਪਾ ਉਹ ਸਾਰੇ ਇੱਥੇ ਮੋਬਲਾਈਜ਼ ਕੀਤੇ ਸੀਗੇ ਤੇ ਪਰ ਇੱਥੇ ਜਦੋਂ ਅਸੀਂ ਆਏ ਆ ਤੇ ਅਸੀਂ ਕਨਫਰਮ ਕੀਤਾ ਹੈਗਾ ਤਾਂ ਇਹਨਾਂ ਵੱਲੇ ਜਿਹੜੀ ਪੋਟੇਸ਼ੀਅਲ ਆਪਾਂ ਨੂੰ ਸਟੇਟਮੈਂਟ ਦਿੱਤੀ ਗਈ ਹੈ ਉਹਦੇ ਚੇ ਦੱਸਿਆ ਗਿਆ ਹੈ ਵੀ ਇਹ ਮੌਕ ਡ੍ਰਿਲ ਸੀ ਤੇ ਮੌਕ ਡ੍ਰਿਲ ਕਰਕੇ ਚਲੋ ਸਾਨੂੰ ਐਕਟਿਵ ਰਹਿਣਾ ਸੀਗਾ ਪ੍ਰਸ਼ਾਸਨ ਨੂੰ ਅਸੀਂ ਸਾਰਾ ਜੋ ਵੀ ਇੱਥੇ ਸੀ ਰਿਕੁਆਇਰਮੈਂਟ ਸੀ ਸਾਰੀ ਪੂਰੀ ਕੀਤੀ ਹੈ ਤੇ ਬਾਕੀ ਮੈਂ ਲੋਕਾਂ ਨੂੰ ਇਹ ਆਸ਼ਵਾਸਨ ਵੀ ਦੇਣਾ ਚਾਹੁੰਦਾ ਐ ਤੇ ਇੱਕ ਅਪੀਲ ਕਰਨਾ ਚਾਹੁੰਗਾ ਵੀ ਤੁਹਾਨੂੰ ਜਿਹੜੇ ਜਿਹੜੇ ਵੀ ਇਨਫੋਰਮੇਸ਼ਨ ਕੋਈ ਵਟਸਐਪ ਤੇ ਜਾਂ ਤਾਂ ਆਂਦੀ ਐ ਤਾਂ ਜਿਹੜੇ ਸਿਰਫ ਆਪਣੇ ਅਫੀਸ਼ੀਅਲ ਸੋਰਸ ਹੈਗੇ ਆ ਜਿਵੇਂ ਕੋਈ ਆਪਣੇ ਡੀਸੀ ਸਾਹਿਬ ਦੀ ਵੈਬਸਾਈਟ ਐ ਜਾਂ ਫਿਰ ਆਪਣੀ ਜਿਹੜੀ ਡੀਸੀ ਸਾਹਿਬ ਵੱਲੋਂ ਕਮਿਊਨੀਕੇਸ਼ਨ ਆਂਦੀ ਐ ਐਸਐਸਪੀ ਸਾਹਿਬ ਵੱਲੋਂ ਸਿਰਫ ਉਹਦੇ ਤੇ ਧਿਆਨ ਦੇ ਆਪਣੀ ਕੋਈ ਹੋਰ ਜਿਹੜੀ ਇਧਰੋਂ ਵਟਸਐਪ ਤੇ ਚੱਲ ਰਹੀ ਐ ਕੋਈ ਜਿਹੜਾ ਸੋਰਸ ਤੁਹਾਨੂੰ ਵੈਰੀਫਾਈ ਨਹੀਂ ਹੁੰਦਾ ਉਹਦੇ ਤੇ ਘੱਟ ਥੋੜਾ ਧਿਆਨ ਦੇ ਸੋ ਬਾਕੀ ਥੋੜਾ ਜਿਦਾਂ ਤੁਸੀਂ ਸਵਾਲ ਹੁਣੇ ਕੀਤਾ ਸੀਗਾ ਐਸ ਵੀ ਆਪਣੀ ਜਿਹੜੀ ਲਾਈਫ ਹੈਗੇ ਉਹਨੂੰ ਨਾਰਮਲ ਤਰੀਕੇ ਨਾਲ ਹੀ ਚੱਲਣ ਦੋ ਬਟ ਇਹ ਵੀ ਜਿੱਦਾਂ ਜਿੱਦਾਂ ਹਦਾਇਤਾਂ ਹੁੰਦੀਆਂ ਨੇ ਵੀ ਜਦੋਂ ਅਸੀਂ ਬਲੈਕਆਊਟ ਕਰਦੇ ਆ ਜਾਂ ਜਦੋਂ ਅਸੀਂ ਕਹਿੰਦੇ ਆ ਵੀ ਘਰ ਦੇ ਅੰਦਰ ਰਹਿਣਾ ਤੇ ਉਹਨੂੰ ਤੁਸੀਂ ਉਦਾਂ ਹੀ ਫੋਲੋ ਕਰਨਾ ਇੱਕ ਲੋਕ ਜੀ ਜਿਵੇਂ ਬਲੈਕਆਊਟ ਕਰ ਰਹੇ ਆ ਕਈ ਲੋਕਾਂ ਦੇ ਵੱਲੋਂ ਟੈਕ ਆਊਟ ਦਾ ਸਪੋਰਟ ਨਹੀਂ ਕੀਤਾ ਜਾ ਰਿਹਾ ਬਹੁਤ 11 ਦੇਖਿਆ ਗਿਆ ਚਲੋ ਇਹ ਅਪੀਲ ਹੀ ਹੈ ਮੈਨੂੰ ਦੇਖੋ ਜੀ ਅਸੀਂ ਇਸ ਮੌਕੇ ਤੇ ਸਾਰੇ ਨੇ ਰਲ ਕੇ ਇਸ ਚੀਜ਼ ਨੂੰ ਕਾਮਯਾਬ ਕਰਨਾ ਹੈਗਾ ਆਪਣਾ ਤੇ ਦੇਖੋ ਬਹੁਤ ਵਾਲੀ ਸਿਚੁਏਸ਼ਨ ਹੈਗੀ ਹੈ ਤੇ ਆਪਾਂ ਜਿਹੜੇ ਇਹਦੇ ਕੰਟ੍ਰਿਬਿਊਟ ਕਰ ਸਕਦੇ ਆ ਆਪਾਂ ਇਹਨੂੰ ਰਲ ਮਿਲ ਕੇ ਸਾਰੇ ਕਰ ਸਕਦੇ ਆ ਜਿਹੜੀਆਂ ਹਦਾਇਤਾਂ ਮੈਂ ਤਾਂ ਹੀ ਕਿਹਾ ਵੀ ਦਿੱਕੀਆਂ ਜਾ ਰਹੀਆਂ ਹਨ ਉਹਨਾਂ ਨੂੰ ਇਹਨਾਂ ਵੀ ਪਾਲਣਾ ਕਰੇ ਇਹ ਤੁਹਾਡੇ ਆਪਣੇ ਸਾਰਿਆਂ ਦੇ ਸਾਰੇ ਲੋਕਾਂ ਵਾਸਤੇ ਆਂਦੇ ਫਾਇਦੇ ਵਾਸਤੇ ਹੈ ਤੇ 에어포트 스테이션 ਦੇ ਵਿੱਚ ਉਹ ਧੁਮਾਕਾ ਨਾ ਹੋਣ ਦੀ ਚੀਜ਼ ਮਤਲਬ ਕਿ ਹੋਈ ਹੈ 8:08 ਵਜੇ ਇਹ ਕੀ ਪੂਰਾ ਮਾਮਲਾ ਹਾਂਜੀ ਅਸੀਂ ਉਹਦੇ ਸਿਲਸਿਲੇ ਵਿੱਚ ਹੀ ਆਏ ਸੀਗੇ ਤੇ ਅਸੀਂ ਅੰਦਰ ਜਾ ਕੇ ਉਹਨਾਂ ਦੇ ਕਮਾਂਡਰ ਸਾਹਿਬ ਨੂੰ ਮਿਲੇ ਵਿੰਕ ਕਮਾਂਡਰ ਸਾਹਿਬ ਸਾਨੂੰ ਬਿਰੇ ਨੇ ਤੇ ਉਹਨਾਂ ਨੂੰ ਸਾਨੂੰ ਦੱਸਿਆ ਵੀ ਸਾਡੀ ਇੱਕ ਮੌਕ ਡ੍ਰਿਲ ਚੱਲ ਰਹੀ ਸੀਗੀ ਉਸ ਦੇ ਵਿੱਚ ਹੀ ਸਾਡੇ ਕੋਈ ਹੋਇਆ ਤੇ ਕੈਜ਼ੁਐਲਟੀ ਕੋਈ ਨਹੀਂ ਹੈਗੀ ਔਰ ਬਿਲਕੁਲ ਸਭ ਠੀਕ ਹੈ ਤੇ ਬਾਕੀ ਨਾਲ ਵੱਲੋਂ ਹੁਣ ਤੱਕ ਜਿਹੜੀ ਸਾਡੇ ਕੋਲ ਰਿਪੋਰਟ ਆਈ ਹੈ ਉਸਨੂੰ ਉਹਦੇ ਮਤ ਅਬਕੇ ਨਾਲ ਦੀ ਇਹ ਸੀ ਕੋਈ ਹਸਪੀਟਲ ਦੇ ਵਿੱਚ ਕੋਈ ਜ਼ਖਮੀ ਵਗੈਰਾ ਗਿਆ ਕੋਈ ਇਸੇ ਬਾਰੇ ਉਹ ਹਲੇ ਚੈੱਕ ਕਰ ਰਹੇ ਨੇ ਬਾਕੀ ਤੁਹਾਨੂੰ ਦੱਸ ਦੇਣਗੇ ਵੀ ਜੇ ਕੋਈ ਇਦਾਂ ਦੀ ਗੱਲ ਬਾਤ ਹੋਈ ਪਈ ਹੈ ਜੀ ਕੈਜ਼ੂਐਲਟੀ ਨਾਲੋਂ ਨੋ ਹੈਗੀ ਸ਼ਹਿਰ ਵਾਸੀਆਂ ਨੂੰ ਕੀ ਮਹਿਸੂਸ ਕਰਨਾ ਚਾਹੁੰਦੇ ਜਿਵੇਂ ਦਹਿਸ਼ਤ ਮੰਗ ਤਿਆ ਹੈ ਕਿ ਪਤਾ ਨਹੀਂ ਕੀ ਹੋ ਗਿਆ ਨਹੀਂ ਚਲੋ ਉਹਨਾਂ ਵਾਸਤੇ ਇਹ ਹੈ ਕਿ ਹਲੇ ਫਿਲਹਾਲ ਤਾਂ ਆਪਾਂ ਸਾਰੇ ਆਪਣੀ ਨਾਰਮਲ ਲਾਈਫ ਜੀ ਵਿੱਚ ਜਿਨੇ ਆ ਉਹਦੇ ਤਰੀਕੇ ਨਾਲ ਕਰੋ ਕੋਈ ਐਸੀ ਗੱਲ ਨਹੀਂ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ ਔਰ ਬਿਲਕੁਲ ਵੀ ਇਸ ਪਾਸੇ ਉਦਾਂ ਠੀਕ ਆਪਾਂ ਸਿਚੁਏਸ਼ਨ ਜਿਹੜੀ ਹੁੰਦੀ ਕਈ ਵਾਰੀ ਉਸ ਤਰ੍ਹਾਂ ਦੇਖਦੇ ਆਪਾਂ ਪਰ ਇੱਥੇ ਜਿਹੜੇ ਅਸੀਂ ਮੌਕੇ ਤੇ ਆ ਕੇ ਹਾਲਾਤ ਦੇਖੇ ਨੇ ਵੀ ਨਾਰਮਲ ਨੇ ਵੀ ਕੋਈ ਅਸੀ ਗੱਲ